ਟੀਟੇ ਪੰਡਤ ਦਾ ਸਾਰਾ ਪਰਿਵਾਰ ਸਾਡੀ ਮੌਤ ਦਾ ਜ਼ਿੰਮੇਵਾਰ ਹੈ। ਟੀਟੇ ਦਾ ਵੱਡਾ ਮੁੰਡਾ ਮੇਰੇ ਘਰ ਵਾਲੀ ਨੂੰ ਛੇ ਮਹੀਨੇ ਤੋਂ ਬਲੈਕਮੇਲ ਕਰਕੇ ਉਸ ਨਾਲ ਸਰੀਰਕ ਸੰਬੰਧ ਬਣਾਉਂਦਾ ਆ ਰਿਹਾ ਸੀ। ਉਸਨੂੰ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸਨੂੰ ਕਿਹਾ ਕਿ ਤੂੰ ਹੁਣ ਇਹ ਸਭ ਕੁਝ ਛੱਡ ਦੇ, ਪਰ ਪਤਾ ਲੱਗਣ ਦੇ ਬਾਵਜੂਦ ਵੀ ਨਹੀਂ ਹਟਿਆ। ਉਹ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਇਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ।
ਮੇਰਾ ਬ੍ਰਦਰ ਮਰਨ ਤੋਂ ਪਹਿਲਾਂ ਕੰਧ 'ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼, ਚਿੱਟੇ ਕਾਗਜ਼ ਸੀਗੇ, ਉਹਨਾਂ 'ਤੇ ਵੀ ਲਿਖਿਆ ਸੀ। ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਉਹਦੇ 'ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ ਪੰਦਰਾਂ ਸਾਲ ਦਾ ਵੀ ਉਹਨੂੰ ਮੰਨ ਕੇ ਵੀ ਬਾਅਦ 'ਚ ਸਾਂਭਣ ਵਾਲਾ ਵੀ ਕੋਈ ਹੈ ਨਹੀਂ ਸੀ, ਅਤੇ ਜੋ ਵੀ ਇਹ 'ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ। ਮੇਰੇ ਬ੍ਰਦਰ ਜੋ ਰਾਤ ਸੁਸਾਈਡ ਕਰ ਗਏ, ਨਾਲ ਮੇਰੇ ਭਾਬੀ ਜੀ। ਸਾਡੇ ਇੱਥੇ ਗੁਆਂਢ ਦੇ ਹੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਜਿਹਦਾ ਨਾਮ ਪ੍ਰੀਤ ਹੈ। ਔਰ ਮੇਰਾ ਬ੍ਰਦਰ ਮਰਨ ਤੋਂ ਪਹਿਲਾਂ ਕੰਧ 'ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼, ਚਿੱਟੇ ਕਾਗਜ਼ ਸੀਗੇ, ਉਹਨਾਂ 'ਤੇ ਵੀ ਲਿਖਿਆ ਸੀ। ਅਸੀਂ ਉਸ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਵੀ ਸਮਝਾ ਕੇ ਆਏ ਸੀ ਵੀ ਇਹ ਕੰਮ ਆਪਣਾ ਗੁਆਂਢ ਹੈ, ਵੀ ਇਹ ਹੋਣਾ ਨਹੀਂ ਚਾਹੀਦਾ। ਔਰ ਜਿਹੜਾ ਮਤਲਬ ਇਹਨਾਂ ਨੇ ਬੱਚੇ ਨੂੰ ਸਮਝਾਉਣ ਦੀ ਬਜਾਏ ਖੁਦ ਆਪ ਵੀ ਇਹਦਾ ਸਾਥ ਦਿੱਤਾ ਔਰ ਕਹਿੰਦੇ ਵੀ ਜੇ ਸਾਡੇ ਬੇਟੇ ਨੂੰ ਕੁਛ ਹੋ ਗਿਆ ਤਾਂ ਮਤਲਬ ਤੁਸੀਂ ਜ਼ਿੰਮੇਵਾਰ ਹੋਵੋਗੇ। ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਉਹਦੇ 'ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ ਪੰਦਰਾਂ ਸਾਲ ਦਾ ਵੀ ਉਹਨੂੰ ਮੰਨ ਕੇ ਵੀ ਬਾਅਦ 'ਚ ਸਾਂਭਣ ਵਾਲਾ ਵੀ ਕੋਈ ਹੈ ਨਹੀਂ ਸੀ, ਅਤੇ ਜੋ ਵੀ ਇਹ 'ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ। ਅਤੇ ਦੂਸਰੀ ਗੱਲ ਵੀ ਜਿਹੜੇ ਇਹ ਸਮਝਾਇਆ ਵਿਆ ਵੀ ਸੀਗਾ ਇਹਨਾਂ ਨੂੰ, ਸਮਝਾਉਣ ਦੇ ਬਾਵਜੂਦ ਵੀ ਇਹ ਕੰਮ ਕੀਤਾ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਜਿਹੜਾ ਹੈਗਾ ਸੁਸਾਈਡ ਨੋਟ ਦੇ ਵਿੱਚ ਕਿਹਨਾਂ ਦਾ ਨਾਮ ਲਿਖਿਆ, ਮੰਗ ਕੀ ਕੀਤੀ ਗਈ ਹੈਗੀ ਆ?
ਮੰਗ ਕੀਤੀ ਗਈ ਹੈ ਵੀ ਜਿਹੜਾ ਪ੍ਰੀਤ ਮੁੰਡਾ, ਪੱਕਾ ਨਾਂ ਉਹਦਾ ਧਰਮਪ੍ਰੀਤ ਹੈ, ਔਰ ਉਹਨਾਂ ਦੇ ਮਾਪੇ ਹੈ, ਉਹਨਾਂ ਦੇ ਸਾਰਿਆਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਵਜ੍ਹਾ ਕੀ ਸੀਗੀ ਅਸਲ ਵਿੱਚ?
ਵਜ੍ਹਾ ਬਲੈਕਮੇਲ ਕਰਦਾ ਸੀਗਾ ਜੀ, ਮਤਲਬ ਕਿ ਵੀ ਭਰਜਾਈ ਨੂੰ ਕਹਿੰਦਾ ਸੀਗਾ ਸੰਬੰਧ ਬਣਾਉਣ ਲਈ, ਅਤੇ ਜੋ ਮੇਰਾ ਬ੍ਰਦਰ ਬਹੁਤ ਨਰਮ ਸੀਗਾ ਔਰ ਇਹ ਗੱਲਾਂ ਨਾ ਝੱਲ ਸਕਿਆ ਅਤੇ ਰਾਤੀ ਇਹ ਕੰਮ ਹੋ ਗਿਆ।
ਕਿਵੇਂ ਸੁਸਾਈਡ ਕਿਵੇਂ ਕੀਤਾ ਜੀ ਇਹਨਾਂ ਦਾ?
ਸੁਸਾਈਡ ਦਾ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਪਿੱਛੇ ਪਰਿਵਾਰ ਵਿੱਚ ਕੌਣ ਰਹਿ ਗਿਆ ਜੀ ਹੁਣ?
ਪਰਿਵਾਰ 'ਚ ਬੇਟਾ ਜੀ ਉਹਨਾਂ ਦਾ ਪੰਦਰਾਂ ਸਾਲ ਦਾ, ਜਿਹੜਾ ਇਕੱਲਾ ਹੀ ਰਹਿ ਗਿਆ ਜੀ।
ਕੋਈ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈਗੀ ਉਹਨਾਂ ਨੇ?
ਹਾਂਜੀ, ਵੀਡੀਓ ਪਾ ਕੇ ਰਾਤ ਮਤਲਬ ਕਿ ਵੀ ਉਸ ਤੋਂ ਬਾਅਦ ਹੀ ਸੁਸਾਈਡ ਕੀਤਾ ਹੈਗਾ, ਪਹਿਲਾਂ ਵੀਡੀਓ ਪਾਈਆਂ ਨਹੀਂ ਹੈ।
ਸਾਡੇ ਪਿੰਡ ਮੇਰੇ ਨਾਲ ਮੁੰਡਾ ਪੜ੍ਹਦਾ ਸੀ ਨਿਰਮਲ ਸਿੰਘ, ਉਹ ਰਾਤ ਬਹੁਤ ਸਾਡੇ ਪਿੰਡ ਮੰਦਭਾਗੀ ਖਬਰ ਹੋਈ ਹੈ ਜੀ। ਦੋਨਾਂ ਜੀਆਂ ਨੇ ਪਹਿਲਾਂ ਤਾਂ ਉਹਦੇ ਆਪਦੇ ਘਰ ਵਾਲੀ ਨੂੰ ਉਹ ਕਰਿਆ ਹੈਗਾ, ਉਦੋਂ ਬਾਅਦ ਆਪ ਕੁਛ ਖਾ ਪੀ ਕੇ ਆਪ ਉਹ ਡੈਥ ਕਰ ਲਈ। ਬੰਦਾ ਬਹੁਤ ਵਧੀਆ ਸੀਗਾ, ਮੇਰੇ ਨਾਲ ਪੜ੍ਹਦਾ ਕਰਕੇ ਲੱਕੜ ਦਾ ਕੰਮ ਕਰਦਾ ਸੀਗਾ। ਇੱਕ ਮੁੰਡਾ ਹੈ, ਦੋਹੇ ਜੀ ਆਪ ਸੀਗੇ, ਛੋਟਾ ਪਰਿਵਾਰ ਸੀ ਵਧੀਆ। ਸਾਰੇ ਪਿੰਡ 'ਚ ਜ- ਬਹੁਤ ਲਹਿਰ ਦੀ ਆਹ ਸੋਗ ਦੀ ਲਹਿਰ ਹੋਈ ਪਈ ਹੈ ਜੀ। ਸਾਰਾ ਪਿੰਡ ਅੱਜ ਰੋਟੀ ਨਹੀਂ ਪੱਕਦੀ ਕਿਸੇ ਦੇ ਜੀ।
ਮੰਗ ਕੀ ਕਰਦੇ ਹੈਗੇ ਜਿਹੜਾ ਮੰਦਭਾਗੀ ਘਟਨਾ ਹੈਗੀ ਹੈ ਜਾਂਚ ਬਾਰੇ?
ਹੈਂ ਜੀ, ਸਾਰਾ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ ਜੀ ਇੱਥੇ।
ਜਾਂਚ
ਸਾਰਾ ਪਿੰਡ ਸਾਡਾ ਇਹੀ ਕਹਿੰਦਾ ਵੀ ਸਾਰੀ ਇਹ ਜਾਂਚ ਹੋਵੇ ਵੀ ਇਹ ਕੀ ਗੱਲ ਹੋਈ ਹੈ ਜੀ। ਨਿੱਕਾ ਜਿਹਾ ਮੁੰਡਾ ਹੈਗਾ, ਉਹ ਬਹੁਤ ਔਖਾ, ਬਾਰਾਂ ਤੇਰਾਂ ਸਾਲ ਦਾ ਮੁੰਡਾ ਉਹ, ਕੀ ਵਿਚਾਰੇ ਦੀ ਉਮਰ, ਉਹ ਕੀ ਕਰੂਗਾ ਉਹ, ਐਂ ਹੈ ਜੀ।
ਕੰਮ ਕੀ ਕਰਦਾ ਸੀ?
ਇਹ ਲੱਕੜ ਦਾ ਕੰਮ ਕਰਦਾ ਸੀ, ਜੋੜੀਆਂ ਨਹੀਂ ਆ, ਜੋੜੀਆਂ ਜੋੜੀਆਂ ਬੈੱਡ ਬੁੱਡ ਬਣਾਉਂਦਾ ਸੀਗਾ। ਬਹੁਤ ਨਰਮ ਬੰਦਾ ਸੀ ਸਾਡੇ ਨਾਲ ਜਦੋਂ ਇਹ ਪੜ੍ਹਦਾ ਹੁੰਦਾ।
ਅੱਜ ਸਾਨੂੰ ਅ, ਪਿੰਡੋਂ ਅ, ਸੂਚਨਾ ਮਿਲੀ ਸੀ ਕਿ ਅ, ਨਿਰਮਲ ਸਿੰਘ ਸਨ of Balwant Singh ਅਤੇ ਉਸਦੀ ਪਤਨੀ ਰਮਨਦੀਪ ਕੌਰ ਅ, ਪਤਨੀ ਮ- ਨਿਰਮਲ ਸਿੰਘ, ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਤਮ ਹੱਤਿਆ ਕਰ ਲਈ ਹੈ, ਜਿਹਦੇ ਕਰਕੇ ਅਸੀਂ ਅੱਜ ਇੱਥੇ ਆਏ ਸੀ। ਇੱਥੇ ਅ, ਸਾਨੂੰ ਕੁਛ ਕਲੂ ਮਿਲਿਆ ਜਿਹਦੇ ਤੋਂ ਅ, ਜ਼ਾਹਰ ਹੋ ਰਿਹਾ ਕਿ ਇਹਨਾਂ ਨੇ ਕਿਸੇ ਤੋਂ ਤੰਗ ਪਰੇਸ਼ਾਨ ਹੋ ਕੇ ਇਹ ਸੁਸਾਈਡ ਕੀਤਾ ਹੈ।
ਸਰ, ਕੋਈ ਸੁਸਾਈਡ ਵੀ ਮਿਲਿਆ ਹੈਗਾ, ਲੈਟਰ ਮਿਲਿਆ, ਕੋਈ ਕੰਧ ਤੇ ਵੀ ਲਿਖਿਆ ਹੋਇਆ ਹੈਗਾ?
ਕੁਛ ਹੈਗੇ ਸੁਰਾਗ ਜਿਹੜੇ ਤਫਤੀਸ਼ ਦੇ ਦੌਰਾਨ ਦੇਖ ਰਹੇ ਹਾਂ, ਅ, ਹਾਲੇ ਫਿਲਹਾਲ ਉਹਨਾਂ ਬਾਰੇ ਅ, ਉਹਨਾਂ ਨੂੰ ਉਜਾਗਰ ਨਹੀਂ ਕਰ ਸਕਦੇ।
ਸਰ, ਮ੍ਰਿਤਕ ਕੀ ਕੰਮ ਕਰਦਾ ਸੀ, ਕੌਣ ਕੌਣ ਪਰਿਵਾਰ ਦੇ ਵਿੱਚ ਰਹਿ ਰਿਹਾ ਸੀ?
ਮ੍ਰਿਤਕ ਲੱਕੜੀ ਦਾ ਕੰਮ ਕਰਦਾ ਸੀ, ਮਿਸਤਰੀ ਸੀ ਉਹ, ਅਤੇ ਉਹਦੀ ਪਤਨੀ ਰਮਨਦੀਪ ਕੌਰ ਅਤੇ ਉਹਦਾ ਇੱਕ ਬੇਟਾ ਪੰਦਰਾਂ ਸਾਲ ਦਾ, ਉਹ ਤਿੰਨੋਂ ਇੱਥੇ ਰਹਿ ਰਹੇ ਸੀ।
ਸਰ, ਕਿਵੇਂ ਖੁਦਕੁਸ਼ੀ ਕਿਵੇਂ ਕੀਤੀ ਹੈ ਸਰ, ਕੋਈ ਪਤਾ ਲੱਗਾ?
ਇਹਨਾਂ ਨੇ ਜੀ ਕੁਛ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕੀਤੀ ਹੋਈ ਲੱਗਦੀ ਹੈ।
ਸਰ।
ਅ, ਬਾਕੀ ਦੇਖਦੇ ਹਾਂ ਹੁਣ ਮ, ਜਿਹੜੇ ਇਹਨਾਂ ਦੇ ਡੈੱਡ ਬੋਡੀਆਂ ਉਹ ਮੋਰਚਰੀ ਰਖਵਾ ਦਿੱਤੀਆਂ ਗਈਆਂ ਅਤੇ ਬਾਕੀ ਮੈਂ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜੀ ਰਿ- ਜੋ ਡਾਕਟਰ ਸਾਹਿਬ ਰਿਪੋਰਟ ਦੇਣਗੇ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ। ਬਿਲਕੁਲ ਜੀ, ਫੋਰੈਂਸਿਕ ਟੀਮਾਂ ਆ ਚੁੱਕੀਆਂ ਨੇ ਜਿਹੜੀਆਂ ਆਪਦੀ ਕਾਰਵਾਈ ਕਰ ਰਹੀਆਂ ਨੇ।